ਸਤਿ ਸ਼੍ਰੀ ਅਕਾਲ ਜੀ, ਮੈਂ Saab pangota ਤੇ ਇੱਕ ਲੋਕ ਤੱਥ ਦੀਆਂ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ ਵਾਂ। ਜੇ ਤੁਹਾਨੂੰ ਚੰਗਾ ਲੱਗਾ, ਜੇ ਹੁਣ ਮੈਂ ਆਖਾਂ ਕਿ ਤੁਸੀਂ ਇਹਨੂੰ ਸ਼ੇਅਰ ਕਰ ਦਿਓ ਤੇ ਫਿਰ ਤੇ ਪੰਜਾਬੀਓ ਆਪਣੇ ਵਾਸਤੇ ਬਾਹਲਾ ਹੀ ਔਖਾ ਵਾ, ਕਿਉਂਕਿ ਜੇ ਮੈਂ ਇਹਨੂੰ ਆਖ ਕੇ ਸ਼ੇਅਰ ਕਰਾਵਾਂ, ਕਿਉਂਕਿ ਲ- ਚਪੇੜ ਵਰਗਾ ਗੀਤ ਆ, ਇਹ ਲਫੇੜੇ ਵਰਗਾ ਗੀਤ ਆ। ਜੇ ਤੁਹਾਨੂੰ ਚੰਗਾ ਲੱਗਾ ਤੇ ਤੁਸੀਂ ਆਪਣੇ ਆਪ ਹੀ ਅੱਗੇ ਸਾਂਝਾ ਜ਼ਰੂਰ ਕਰ ਦਿਓ। ਪਹਿਲਾਂ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਵਾਂ। ਆ ਜਾ ਵੀ ਪੰਗੋਟੇ ਵਾਲਿਆ। ਹੂੰ ਓਏ ਨਲੂਏ ਜੇ ਲਿਆਉਂਦੇ ਸੀ ਜੋ ਤੇਗ ਨਾਲ ਬਾਬੇ, ਉਹ ਹਨੇਰੀਆਂ ਨਹੀਂ ਰਹੀਆਂ। ਓਏ ਅੱਜ ਦੇ ਜਵਾਨਾਂ ਨੂੰ ਮੋਬਾਈਲ ਮਾਰ ਗਏ, ਉਹ ਦਲੇਰੀਆਂ ਨਹੀਂ ਰਹੀਆਂ। ਓਏ ਨਲੂਏ ਜੇ ਲਿਆਉਂਦੇ ਸੀ ਜੋ ਤੇਗ ਨਾਲ ਬਾਬੇ, ਉਹ ਹਨੇਰੀਆਂ ਨਹੀਂ ਰਹੀਆਂ। ਓਏ ਅੱਜ ਦੇ ਜਵਾਨਾਂ ਨੂੰ ਮੋਬਾਈਲ ਮਾਰ ਗਏ, ਉਹ ਦਲੇਰੀਆਂ ਨਹੀਂ ਰਹੀਆਂ। ਹੌਸਲੇ ਬਣਾ ਕੇ ਕਿੱਦਾਂ ਰੱਖਦੀ ਆ ਬੰਬ, ਜਾ ਕੇ ਪੁੱਛੋ ਕੀੜੀ ਤੋਂ। ਓਏ ਚਿੱਟੇ ਵਾਂਗੂ ਪੱਬਜੀ ਛਡਾਉਣੀ ਪਊਗੀ ਗੇਮ ਯਾਰੋ ਨਵੀਂ ਪੀੜ੍ਹੀ ਤੋਂ। ਓਏ ਚਿੱਟੇ ਵਾਂਗੂ ਪੱਬਜੀ ਛਡਾਉਣੀ ਪਊਗੀ ਗੇਮ ਯਾਰੋ ਨਵੀਂ ਪੀੜ੍ਹੀ ਤੋਂ। ਓਏ ਬੁੱਢੇ ਵਾਰੇ ਧੱਕੇ ਖਾਂਦੇ ਫਿਰਨ ਜੇ ਮਾਪੇ, ਕੀ ਆ ਫਾਇਦਾ ਪੁੱਤਾਂ ਦਾ? ਉਹਨਾਂ ਭਾਦੀ ਮਿੱਤਰੋ ਬਹਾਰ ਚਲੀ ਗਈ ਆ, ਕੋਈ ਨਹੀਂ ਫਾਇਦਾ ਰੁੱਤਾਂ ਦਾ। ਓਏ ਬੁੱਢੇ ਵਾਰੇ ਧੱਕੇ ਖਾਂਦੇ ਫਿਰਨ ਜੇ ਮਾਪੇ, ਕੀ ਆ ਫਾਇਦਾ ਪੁੱਤਾਂ ਦਾ? ਉਹਨਾਂ ਭਾਦੀ ਮਿੱਤਰੋ ਬਹਾਰ ਚਲੀ ਗਈ ਆ, ਕੋਈ ਨਹੀਂ ਫਾਇਦਾ ਰੁੱਤਾਂ ਦਾ। ਓਏ ਸਫਲ ਨਹੀਂ ਹੋਣੀ ਸੇਵਾ ਮਾਪੇ ਨਹੀਂ ਜੇ ਸਾਂਭੇ। ਓਏ ਸਫਲ ਨਹੀਂ ਹੋਣੀ ਸੇਵਾ ਮਾਪੇ ਨਹੀਂ ਜੇ ਸਾਂਭੇ, ਭਾਵੇਂ ਜੱਗ ਲਾ ਦਵੇ। ਓਏ ਮਰ ਜਾਵੇ ਇਹੋ ਜਿਹਾ ਪੁੱਤ ਮਿੱਤਰੋ ਜੋ ਪਿਓ ਦੀ ਪੱਗ ਲਾਹ ਦਵੇ। ਓਏ ਮਰ ਜਾਵੇ ਇਹੋ ਜਿਹਾ ਪੁੱਤ ਮਿੱਤਰੋ ਜੋ ਪਿਓ ਦੀ ਪੱਗ ਲਾਹ ਦਵੇ। ਓਏ ਕਹਿੰਦੇ ਨੇ ਗਵਈਏ ਜੱਟ ਲੰਡੀ ਜੀਪ ਰੱਖੇ ਬੰਦਾ ਠੋਕ ਦਿੰਦਾ ਏ। ਮੈਂ ਹੁਣ ਤੱਕ ਜਿੰਨੇ ਵੀ ਗੀਤ ਸੁਣੇ ਆ, ਜ਼ਿਆਦਾਤਰ ਕਲਾਕਾਰਾਂ ਨੇ ਇਹੀ ਕਿਹਾ ਕਿ ਜੱਟ ਨੇ ਬੰਦਾ ਠੋਕਤਾ, ਵੀਡੀਓ ਵਿੱਚ ਵਿਖਾਤਾ, ਪਰ ਅਜੇ ਤੱਕ ਮੈਂ ਇਹੋ ਜਿਹੀ ਕੋਈ ਵੀਡੀਓ ਨਹੀਂ ਵੇਖੀ ਜਿਹਦੇ ਵਿੱਚ ਕਤਲ ਤੋਂ ਬਾਅਦ ਜੱਟ ਦੀ ਜ਼ਮੀਨ ਕਿੱਦਾਂ ਵਿਕਦੀ ਆ ਜਾਂ ਜੱਟ ਦੇ ਘਰ ਵਾਲੀ ਵਕੀਲ ਦੇ ਪੀਏ ਦੇ ਜਾ ਕੇ ਤਰਲੇ ਕਿਵੇਂ ਮਾਰਦੀ ਆ, ਬੇਲ ਕਰਾ ਦਿਓ। ਇਹੋ ਜਿਹੀ ਅੱਜ ਤੱਕ ਇੱਕ ਨਹੀਂ ਮੈਂ ਵੀਡੀਓ ਵੇਖੀ ਵੀ ਕਤਲ ਦੇ ਬਾਅਦ ਜੱਟ ਨਾਲ ਕੀ ਕੀ ਬੀਤਦੀਆਂ ਵਾ। ਓਏ ਕਹਿੰਦੇ ਨੇ ਗਵਈਏ ਜੱਟ ਲੰਡੀ ਜੀਪ ਰੱਖੇ ਬੰਦਾ ਠੋਕ ਦਿੰਦਾ ਏ। ਓਏ ਉਮਰਾਂ ਦੇ ਲਈ ਉਹ ਤਾਂ ਸਾਰਾ ਹੀ ਪਰਿਵਾਰ ਭੱਠੀ ਝੋਕ ਦਿੰਦਾ ਏ। ਓਏ ਕਹਿੰਦੇ ਨੇ ਗਵਈਏ ਜੱਟ ਲੰਡੀ ਜੀਪ ਰੱਖੇ ਬੰਦਾ ਠੋਕ ਦਿੰਦਾ ਏ। ਓਏ ਉਮਰਾਂ ਦੇ ਲਈ ਉਹ ਤਾਂ ਸਾਰਾ ਹੀ ਪਰਿਵਾਰ ਭੱਠੀ ਝੋਕ ਦਿੰਦਾ ਏ। ਓਏ ਫਿਰ ਰੁਲਦੀ ਕਚਹਿਰੀਆਂ 'ਚ ਜੱਟੀ, ਓਏ ਫਿਰ ਰੁਲਦੀ ਕਚਹਿਰੀਆਂ 'ਚ ਜੱਟੀ ਯਾਰੋ ਬੜੇ ਔਖੇ ਦਿਨ ਕੱਟਦੀ। ਕਤਲ ਦੇ ਪਿੱਛੋਂ ਕਿੱਦਾਂ ਵਿਕਦੀ ਜ਼ਮੀਨ ਨਹੀਂ ਵਿਖਾਉਂਦੇ ਜੱਟ ਦੀ। ਓਏ ਕਤਲ ਦੇ ਪਿੱਛੋਂ ਕਿੱਦਾਂ ਵਿਕਦੀ ਜ਼ਮੀਨ ਨਹੀਂ ਵਿਖਾਉਂਦੇ ਜੱਟ ਦੀ। ਓਏ ਜੰਮਦਾ ਹੀ ਕਾਕਾ ਕਰੇ ਆਸ਼ਕੀ ਤੇ ਭਾਲਦਾ ਏ ਹੀਰ ਮਿੱਤਰੋ। ਲੱਕ ਉੱਤੇ ਪੈਂਟ ਨਹੀਂ ਖੜਦੀ ਤੇ ਮਾਰੂਗਾ ਕੀ ਤੀਰ ਮਿੱਤਰੋ। ਓਏ ਜੰਮਦਾ ਹੀ ਕਾਕਾ ਕਰੇ ਆਸ਼ਕੀ ਤੇ ਭਾਲਦਾ ਏ ਹੀਰ ਮਿੱਤਰੋ। ਲੱਕ ਉੱਤੇ ਪੈਂਟ ਨਹੀਂ ਖੜਦੀ ਤੇ ਮਾਰੂਗਾ ਕੀ ਤੀਰ ਮਿੱਤਰੋ। ਜੱਲਾਂ ਲਾ ਲਾ ਹੋਈ ਆ ਮੁੰਡੇ ਨੂੰ ਖੁਸ਼ਕੀ, ਓਏ ਜੱਲਾਂ ਲਾ ਲਾ ਹੋਈ ਆ ਮੁੰਡੇ ਨੂੰ ਖੁਸ਼ਕੀ, ਤੇ ਸਿਰ ਵਿੱਚ ਮਾਸਾ ਕਿਤੇ ਥੰਦਾ ਨਾ ਰਚੇ। ਓਏ ਪਿਓ ਪੀ ਜਾਂਦਾ ਸੀਗਾ ਘਿਓ ਚੀਕਲਾ ਤੇ ਪੁੱਤ ਨੂੰ ਤਾਂ ਮਿੱਤਰੋ ਪਰੌਂਠੀ ਨਾ ਪਚੇ। ਓਏ ਪਿਓ ਪੀ ਜਾਂਦਾ ਸੀਗਾ ਘਿਓ ਚੀਕਲਾ ਤੇ ਪੁੱਤ ਨੂੰ ਤਾਂ ਮਿੱਤਰੋ ਪਰੌਂਠੀ ਨਾ ਪਚੇ।
ਓਏ ਆਉਣ ਵਾਲੀ ਨਸਲ ਦੇ ਬਾਰੇ ਥੋੜਾ ਸੋਚੋ ਤੁਸੀਂ ਗਾਉਣ ਵਾਲਿਓ। ਓਏ ਆਉਣ ਵਾਲੀ ਨਸਲ ਦੇ ਬਾਰੇ ਥੋੜਾ ਸੋਚੋ ਤੁਸੀਂ ਗਾਉਣ ਵਾਲਿਓ। ਓਏ ਬੀਜਿਆ ਈ ਵੱਢਣਾ ਵਾ ਗੀਤਾਂ ਵਿੱਚ ਠਾ ਠਾ ਕਰਾਉਣ ਵਾਲਿਓ। ਆਉਣ ਵਾਲੀ ਨਸਲ ਦੇ ਬਾਰੇ ਥੋੜਾ ਸੋਚੋ ਤੁਸੀਂ ਗਾਉਣ ਵਾਲਿਓ। ਓਏ ਬੀਜਿਆ ਹੀ ਵੱਢਣਾ ਵਾ ਗੀਤਾਂ ਵਿੱਚ ਠਾ ਠਾ ਕਰਾਉਣ ਵਾਲਿਓ। ਓਏ ਸੁਣ ਤੁਹਾਡੇ ਗੀਤ ਜੂਥ ਮਾਰੇ ਗੇੜੀਆਂ, ਓਏ ਸੁਣ ਤੁਹਾਡੇ ਗੀਤ ਜੂਥ ਮਾਰੇ ਗੇੜੀਆਂ। ਓਏ ਪੁੱਤ ਕਿਸੇ ਮਾਂ ਦਾ ਚੰਗੇ ਪਾਸੇ ਲਾਇਆ ਨਹੀਂ। ਅੱਗ ਲੱਗੇ ਇਹੋ ਜਿਹੀ ਲੰਮੀ ਹੇਕ ਨੂੰ, ਓਏ ਜਿਹਦੇ ਨਾਲ ਚੰਗਾ ਕੋਈ ਗੀਤ ਗਾਇਆ ਨਹੀਂ। ਓਏ ਅੱਗ ਲੱਗੇ ਇਹੋ ਜਿਹੀ ਲੰਮੀ ਹੇਕ ਨੂੰ, ਓਏ ਜਿਹਦੇ ਨਾਲ ਚੰਗਾ ਕੋਈ ਗੀਤ ਗਾਇਆ ਨਹੀਂ। ਓਏ ਕਿੰਨੇ ਆ ਲਖਾਰੀ, ਓਏ ਕਿੰਨੇ ਆ ਲਖਾਰੀ ਸੱਚ ਲਿਖਣ ਤੋਂ ਜਿਹੜੇ ਆ ਕਿਨਾਰਾ ਕਰ ਗਏ। Saab pangota ਓਏ ਬੋਲ ਤੇਰੇ ਹੁੰਦੇ ਆ ਚਪੇੜਾਂ ਵਰਗੇ। ਓਏ ਕਿੰਨੇ ਆ ਲਖਾਰੀ ਸੱਚ ਲਿਖਣ ਤੋਂ ਜਿਹੜੇ ਆ ਕਿਨਾਰਾ ਕਰ ਗਏ। Saab pangota ਓਏ ਬੋਲ ਤੇਰੇ ਹੁੰਦੇ ਆ ਚਪੇੜਾਂ ਵਰਗੇ। ਘਰੇ ਜੰਮ ਧੀ ਜਿਹੜਾ ਲੋਕਾਂ ਦੀਆਂ ਧੀਆਂ ਦੇ ਨੇ ਲੱਕ ਮਿਣਦਾ। ਓਏ ਵਿਆਹ ਕਰਵਾ ਕੇ ਜਿਹੜਾ ਕਰੇ ਆਸ਼ਕੀ ਉਹ ਮੈਂ ਨਹੀਂ ਬੰਦਾ ਗਿਣਦਾ। ਓਏ ਵਿਆਹ ਕਰਵਾ ਕੇ ਜਿਹੜਾ ਕਰੇ ਆਸ਼ਕੀ ਉਹ ਮੈਂ ਨਹੀਂ ਬੰਦਾ ਗਿਣਦਾ।